ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਫਰੀਦਕੋਟ ਜ਼ਿਲ੍ਹੇ ਦੀ ਹੈ ਜੀ, ਪਿੰਡ ਮੱਲਾ ਵੀਰੇ, ਮੱਲਾ ਘਰ ਦੀ ਝੋਟੀ ਆਪਾਂ ਲੈ ਕੇ ਆਏ।
ਮੱਲਾ।
ਕਿਹੜਾ ਸੂਆ, ਕਦੋਂ ਸੂਈ ਆ ਤੇ ਜੇਰ ਜੱਪਾ ਸਭ ਕੰਪਲੀਟ ਆ ਤੇ ਮਗਰ ਵੀ ਬੱਚਾ ਕੱਟੀ ਆ ਜੀ।
ਕੱਟੀ ਹੈ ਜੀ।
ਗੱਲਬਾਤ ਬਾਈ ਨਾਲ ਕਰਾਵਾਂ, ਸਾਰੀ ਤੁਹਾਨੂੰ ਇਨਫੋਰਮੇਸ਼ਨ ਲੈ ਕੇ ਦੇਵਾਂਗੇ, ਸਾਰੀ ਜਾਣਕਾਰੀ ਪੁੱਛ ਕੇ ਫਿਰ ਤੁਸੀਂ ਬਾਈ ਨੂੰ ਲਾਉਣਾ ਫੋਨ। ਆਜੋ ਜੀ ਇੱਥੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਛਿਆਹਠ ਅਠਾਨਵੇਂ ਨੌ ਬਾਰਾਂ ਵੀਰੇ।
ਹੂੰ ਦੁਬਾਰਾ ਫੇਰ ਬੋਲ ਦਿਓ।
ਅਠਾਨਵੇਂ ਸੱਤ ਛਿਆਹਠ ਅਠਾਨਵੇਂ ਨੌ ਬਾਰਾਂ।
ਅਠਾਨਵੇਂ ਨੌ ਬਾਰਾਂ, ਪਿੰਡ ਜੀ ਮੱਲਾ ਤੇ ਜ਼ਿਲ੍ਹਾ ਤੇ ਤਹਿਸੀਲ ਜੈਤੋ।
ਹਾਂਜੀ, ਮੱਲਾ ਜੀ, ਜ਼ਿਲ੍ਹਾ ਫਰੀਦਕੋਟ ਆ ਜੀ, ਜੈਤੋ ਜੀ।
ਤੇ ਇਧਰੋਂ ਭਗਤੇ ਤੋਂ ਕਿੰਨਾ ਮੀਟਰ ਆ?
ਇੱਥੋਂ ਤਕਰੀਬਨ ਦਸ ਕਿਲੋਮੀਟਰ ਪੈ ਜਾਂਦਾ ਜੀ।
ਦਸ ਕਿਲੋਮੀਟਰ। ਤੇ ਬਾਜਾਖਾਨਾ
ਬਾਜੇ ਤੋਂ ਦੋ ਕਿਲੋਮੀਟਰ ਹੈ ਜੀ।
ਦੋ ਕਿਲੋਮੀਟਰ।
ਹਾਂਜੀ,
ਤੇ ਇਹ ਆ ਗਿਆ ਇਹਦੇ ਬਾਜੇਖਾਨੇ ਤੇ ਭਗਤੇ ਦੇ ਸੰਨ ਚ ਡੋਰ ਟੱਪਣ ਸਾਰ, ਇਧਰੋਂ ਭਗਤੇ ਕਰਨੋਂ ਡੋਰ ਟੱਪ ਕੇ ਇਧਰੋਂ ਬਾਜਾਖਾਨਾ ਟੱਪ।
ਬਰਨਾਲਾ ਰੋਡ ਤੇ। ਹਾਂਜੀ, ਡੋਰ, ਹਾਂ, ਡੋਰ ਦੇ ਨਾਲ ਹੀ ਬਾਜਾ ਖਾਨਾ ਜੀ।
ਓਕੇ। ਤੇ ਵੀਰੇ ਝੋਟੀ ਜਿਹੜੀ ਆਪਾਂ ਦੇਖੀ ਨੇ, ਵਪਾਰ ਦਾ ਕੰਮ ਤਾਂ ਨਹੀਂ ਕੋਈ ਆਪਣਾ, ਘਰੇਲੂ ਕੰਮ ਆ।
ਨਹੀਂ ਜੀ, ਘਰੇਲੂ ਕੰਮ ਹੈ ਜੀ ਆਪਣਾ।
ਤੇ ਵੀਰੇ ਕਿਹੜਾ ਸੂਆ ਸੂ ਰਹੀ ਹੈ?
ਇਹ ਤੀਜੇ ਸੂਏ ਸੂਏ ਆ ਬਈ ਅੱਜ।
ਤੀਜਾ ਸੂਆ ਸੂਪੀ।
ਹਾਂਜੀ,
ਤੇ ਵੀਰੇ ਕਿੰਨਾ ਦੁੱਧ ਕੱਢਿਆ ਫਿਰ ਪਹਿਲੇ ਸੂਆ?
ਪਹਿਲੇ ਸੂਏ ਦਾ ਕੱਢਿਆ ਸੀ ਬਾਰਾਂ ਲੀਟਰ ਜੀ, ਤੇ ਦੂਜੇ ਦੂਜੇ ਸੂਏ ਕੱਢਿਆ ਜੀ ਚੌਦਾਂ ਲੀਟਰ।
ਹਾਂ, ਤੇ ਹੁਣ ਦੂਜੇ ਐਤਕੀ ਫਿਰ ਕਿੰਨਾ ਕਹਿ ਕੇ ਦੇ ਦੋਗੇ?
ਐਤਕੀ ਤਕਰੀਬਨ ਸੋਲਾਂ ਲੀਟਰ ਤੋਂ ਬਾਹਰ ਜਾਊਗੀ ਜੀ।
ਤੇ ਵੀਰੇ ਲੰਮਾ ਸਮਾਂ ਦੁੱਧ ਦਿੰਦੀ ਆ?
ਹਾਂ, ਲੰਮਾ ਸਮਾਂ ਦੁੱਧ ਦਿੰਦੀ।
ਓਕੇ। ਤੇ ਜੇਰ ਪੈ ਗਈ ਹੈ ਨਾ ਕੰਪਲੀਟ?
ਹਾਂਜੀ, ਜੇਰ ਪੈ ਗਈ ਆ ਕੰਪਲੀਟ।
ਓਕੇ, ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ।
ਹਾਂਜੀ,
ਸੂ ਕੇ ਹਟੀ ਹੈ, ਜੇਰ ਪੈ ਕੇ ਹਟੀ ਹੈ ਜੀ। ਤੇ ਬਾਕੀ ਦਾ ਥੋੜਾ ਬਹੁਤਾ ਬਾਈ ਨੇ ਧਾਰਾਂ ਧੂਰਾ ਮਾਰ ਕੇ ਬੋਲਾ ਬੋਲਾ ਕੱਢਿਆ ਤੇ ਮਗਰ ਪਲੱਸ ਪੁਆਇੰਟ ਕੱਟੀ ਵੀ ਬਹੁਤ ਚੰਗੀ ਆ।
ਕੱਟੀ ਵੀ ਚੰਗੀ ਹੈ ਜੀ।
ਵੀਰੇ ਕੁਛ ਪਤਾ ਹੈਗਾ ਵੀ ਕਿਹੜੇ ਟੀਕੇ ਦੀ ਹੈ?
ਇਹ ਵੀਰੇ ਮੇਰੇ ਕੋਲ ਹੈਗਾ ਸੀ, ਮੇਰੇ ਹਿਸਾਬ ਨਾਲ ਮੈਨੂੰ ਇੰਨਾ ਤਾਂ ਨਹੀਂ ਪਤਾ।
ਹੂੰ
ਤੇ ਦੂਜਾ
ਵੀ ਜਿਹੜਾ ਬੰਦਾ ਆਊਗਾ ਉਹਨੂੰ ਦੱਸ ਦਿਓਗੇ।
ਹਾਂ ਦੇਖੀ ਚੱਲ,
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਲੈ ਚਲੋ ਵੀਰੇ ਲੰਮੇ ਥਣ ਲੇਵੇ ਦੀ।
ਇਹ ਡਾਕਟਰ ਟੀਕਾ ਵੀ ਦੇ ਕੇ ਗਿਆ ਸੀ ਜਿਹੜਾ ਭਰਿਆ ਆਇਆ ਸੀ, ਤੇ ਉਹ ਟੀਕਾ ਬੱਚਿਆਂ ਨੇ ਡਿਲੀਟ ਮਾਰਤਾ ਮੋਬਾਈਲ 'ਚ ਸੀ।
ਹੂੰ ਓਕੇ ਜੀ, ਓਕੇ ਜੀ।
ਹਾਂਜੀ
ਬਾਕੀ ਤਾਂ ਕੱਟੀ ਉਹੀ ਦੱਸੀ ਜਾਂਦੀ। ਲੈ ਚਲੋ ਜੀ, ਬਸ ਚੰਗੇ ਰਿਕਾਰਡ ਦੀ ਕੱਟੀ ਹੈ ਜੀ ਮਗਰ। ਆਹ ਦੇਖੋ ਕੱਦ ਕਾਠ ਫੁੱਲ ਆ ਜੀ।
ਹਾਂਜੀ, ਸੀਲ ਆ ਪੂਰੀ ਵੀਰੇ ਯਾਰ।
ਤੇ ਥੋੜੀ ਹੂੰ ਸੀਲ ਸਾਊ ਫਿਰ ਬਹੁਤ ਆ, ਲੰਮਾ ਸਮਾਂ ਦੁੱਧ ਦਿੰਦੀ ਆ।
ਹਾਂਜੀ, ਹਾਂ, ਲੰਮਾ ਸਮਾਂ ਦੁੱਧ ਦਿੰਦੀ ਆ ਵੀਰੇ, ਸੀਲ ਆ ਪੂਰੀ।
ਓਕੇ ਜੀ।
ਹਾਂ, ਜਿਵੇਂ ਹੁਣ ਪਹਿਲਾਂ ਸੂਆ,
ਆਹ ਦੇਖੋ ਪਿੱਠ ਪੁੜੇ ਦੀ ਇੱਕ ਨੰਬਰ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਜਿਵੇਂ ਪਸ਼ੂ ਤਾਜ਼ਾ ਸੂਆ ਹੁੰਦਾ ਨੇੜੇ।
ਤੇ ਵੀਰੇ ਜਿਵੇਂ ਇਧਰਲਾ ਥਣ ਮਾੜਾ ਲੰਮਾ ਦਿਖਾਈ ਜਾਂਦੇ, ਚੁੰਗ ਚੰਗ ਆ ਬੱਚਾ?
ਇਹ ਬੱਚਾ ਚੌਂਕ ਗਿਆ ਜੀ ਹੁਣੀ।
ਓਕੇ ਓਕੇ, ਕਿਉਂਕਿ ਦੇਸੀ ਬੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਹਾਂ ਹਾਂਜੀ
ਫਿਰ ਛੱਡੋ ਮਾੜਾ ਬੱਚਾ, ਧਾਰਾਂ ਕਰਾ ਕੇ ਚੈੱਕ। ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਚੰਗੇ ਸਿੰਗ ਸਰਲੇ ਦੀ ਆ। ਬਾਕੀ ਦਾ ਬਾਈ ਕਹਿੰਦਾ ਆਪਣੀ ਘਰੇ ਚੋਈ ਵੀ। ਬੱਚਾ ਕੱਟੀ ਦੇਖੋ ਤੁਸੀਂ ਕਿੰਨੀ ਪਿਆਰੀ ਆ। ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ। ਆਹ ਦੇਖੋ ਵੀਰੋ, ਚਲ ਆਈ ਮਾਰ ਦਿਓ ਧਾਰਾਂ, ਕੋਈ ਗੱਲ ਨਹੀਂ, ਕਿਉਂਕਿ ਚੁੰਘਾ ਕੇ ਹਟਿਆ ਨਾ ਬਾਈ, ਆਪੇ ਚੁੰਗੀ ਦੀ ਖੁੱਲ ਗਈ ਸੀ ਜਦੋਂ ਮੈਂ ਆਇਆ।
ਧਾਰਾਂ ਧੂਰਾਂ ਕੱਢਦਾ ਬਾਈ ਕਿ ਨਹੀਂ ਕੱਢਦਾ ਧਾਰਾਂ?
ਨਹੀਂ ਨਹੀਂ, ਮੈਂ ਤਾਂ ਪਹਿਲੀ ਵਾਰ ਹੀ ਬੈਠਾ।
ਓਕੇ ਜੀ, ਉਹੀ ਦਿਸੀ ਜਾਂਦਾ। ਬਾਕੀ ਆ ਤੁਸੀਂ ਧਾਰਾਂ ਧੂਰਾਂ ਆ ਕੇ ਮਾਰ ਕੇ ਲਿਜਾ ਸਕਦੇ ਹੋ।
ਨਾ ਕੋਈ ਭੂਰ ਹੈ।
ਓਕੇ ਜੀ, ਛੱਡਿਓ ਮਾੜਾ ਜਿਹਾ ਥਣ, ਮੈਂ ਮਾਰ ਕੇ ਦਿਖਾਵਾਂ ਜੀ।
ਕਮ
ਆਹ ਦੇਖੋ ਜੀ, ਮੈਂ ਹੀ ਤੁਹਾਨੂੰ ਕਰਾਉਣਾ ਚੈੱਕ। ਚਾਰੇ ਥਣਾਂ ਦੀਆਂ ਧਾਰਾਂ ਕਰੋ ਚੈੱਕ। ਤੇ ਬਾਕੀ ਦੀ ਗੱਲ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ। ਤੇ ਬਾਈ ਕਹਿੰਦੇ ਮੁੱਲ ਇਹਦਾ ਫੋਨ ਤੇ ਹੋਊਗਾ ਹੋਊਗਾ ਜਮਾ ਜਾਇਜ਼ ਪਸ਼ੂ ਦੇ ਹਿਸਾਬ ਨਾਲ ਹਨਾ।
ਹਾਂਜੀ,
ਕਹਿੰਦੇ ਵੀ ਕੋਈ ਵੱਧ ਘੱਟ ਮੌਕੇ ਤੇ ਹੋ ਜਾਂਦਾ ਹਨਾ, ਤੇ ਹੋਊ ਜਮਾ ਜਾਇਜ਼। ਕੱਟੀ ਫੇਰ ਦੇਖੋ ਤੁਸੀਂ ਕਿੰਨੀ ਪਿਆਰੀ ਆ, ਕੱਟੀ ਪੂਰੀ ਵਧੀਆ ਬਾਈ ਕਹਿੰਦੇ।
ਕੱਟੀ ਪੂਰੀ ਵਧੀਆ ਜੀ। ਹੋ ਸਕਦਾ ਰਿਕਾਰਡ ਵੀ ਤੇ ਜੀ ਇਹਦਾ।
ਓਕੇ ਜੀ, ਓਕੇ।
ਹਾਂ,
ਤੇ ਸਾਰਾ ਬਾਇਓ ਡਾਟਾ ਬਾਈ ਕੋਲੇ ਹੈਗਾ। ਧਾਰਾਂ ਆਪਾਂ ਤੁਹਾਨੂੰ ਮੈਂ ਮਾਰ ਕੇ ਦਿਖਾਤੀਆਂ, ਚੰਗੀ ਆ ਧਾਰ ਧੂਰ ਦੀ। ਬਾਕੀ ਦੀ ਗੱਲ ਨੰਬਰ ਬੋਲ ਦਿਓ ਵੀਰੇ ਫੇਰ।
ਅਠਾਨਵੇਂ ਸੱਤ ਛਿਆਹਠ ਜੀ, ਅਠਾਨਵੇਂ ਨੌ ਬਾਰਾਂ ਜੀ।
ਹੂੰ ਪਿੰਡ ਮੱਲਾ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹਨਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ।
ਮੱਲਾ ਪਿੰਡ ਹੈ ਜੀ, ਜ਼ਿਲ੍ਹਾ ਪਿੰਡ, ਹਾਂ, ਫਰੀਦਕੋਟ ਦਾ।
ਤੇ ਮੁੱਲ ਇਹਦਾ ਫੋਨ ਤੇ ਹੋਊ ਹੋਊ ਜਮਾ ਜਾਇਜ਼। ਚੰਗੇ ਜਰੂਰ ਬਾਈ ਨਾਲ ਕਰਿਓ ਸੰਪਰਕ। ਥਣ ਲੇਵੇ ਦੀ ਸਾਫ ਆ।
ਹਾਂਜੀ
ਬਾਕੀ ਦੀ ਗੱਲ ਸਿੰਘ ਥੱਲਾ ਇੱਕ ਨੰਬਰ ਆ, ਸੂਈ ਵੀ ਆ, ਜੇ ਰਾਹ ਪਈ ਹੈ ਜੀ।
ਹਾਂਜੀ।
ਤੇ ਨੰਬਰ ਔਨ ਸਕਰੀਨ ਆ। ਕੱਟੀ ਦੇਖੋ ਤੁਸੀਂ ਕਿੰਨੀ ਪਿਆਰੀ ਹੈ। ਬਾਕੀ ਸਾਰੇ ਵੀਰਾਂ ਦਾ ਚੈਨਲ ਨੂੰ ਪਿਆਰ ਦੇਣ ਲਈ, ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।